ਇੱਕ ਬਜ਼ੁਰਗ, ਇੱਕ ਸੀਨੀਅਰ ਸਿਟੀਜ਼ਨ, ਸਾਡੇ ਦੇਸ਼ ਦੇ ਕਿਸਾਨ ਡੱਲੇਵਾਲ ਸਾਹਿਬ ਨੂੰ ਹਿਰਾਸਤ ਵਿੱਚ ਜਿਸ ਤਰੀਕੇ ਨਾਲ ਲਿੱਤਾ ਗਿਆ, ਏਦਾਂ ਲੱਗਦਾ ਕੋਈ ਗੈਂਗਸਟਰ ਫੜ ਲਿਆ। ਇੱਕ ਬਜ਼ੁਰਗ ਬੰਦੇ ਨੂੰ ਤੁਸੀਂ ਧੱਕੇ ਨਾਲ ਲੈ ਕੇ ਜਾ ਰਹੇ ਹੋ, ਉਹਨੂੰ ਨਾ ਕੱਪੜੇ ਲੀੜੇ ਪਾਉਣ ਦਿੱਤੇ ਗਏ, ਨਾ ਉਹਨਾਂ ਨੂੰ ਰੋਟੀ ਪਾਣੀ ਦਾ ਵੀ ਕੋਈ ਸਮੇਂ ਸਿਰ ਉਹਨਾਂ ਨੂੰ ਕੋਈ ਸੁਵਿਧਾ ਮਿਲੀ ਹੈ, ਨਾ ਉਹਨਾਂ ਦੀ ਦਵਾਈਆਂ ਦਾ ਤੁਸੀਂ ਇੰਤਜ਼ਾਮ ਕੀਤਾ। ਤੇ ਗੱਲਾਂ ਕਰਦੇ ਪਏ ਹੋ ਕਿ ਆਪਾਂ ਉਹਨਾਂ ਦੀ ਸਿਹਤ ਨੂੰ ਲੈ ਕੇ ਚਿੰਤਤ ਸੀ। ਤਾਲਿਬਾਨ ਨਹੀਂ ਹੈ, ਇੰਡੀਆ ਹੈ ਇੰਡੀਆ। ਜੇ ਤਿੰਨ ਵਾਰੀ ਤੁਹਾਨੂੰ ਜਿਤਾਤਾ ਵਾ ਤੇ ਇੰਡੀਆ ਨੂੰ ਘੱਟੋ ਘੱਟ ਇੰਡੀਆ ਬਣਾ ਕੇ ਰੱਖੋ, ਉਹਨੂੰ ਤਾਲਿਬਾਨ ਨਾ ਬਣਾਓ ਮੋਦੀ ਸਾਹਿਬ, ਤਾਲਿਬਾਨ ਨਾ ਬਣਾਓ ਉਹਨੂੰ। ਜੇ ਸੂਬੇ ਦੇ ਮੁੱਖ ਮੰਤਰੀ ਜਿਹੜੇ ਕਿ ਜਿਮਨੀ ਚੋਣਾਂ ਦੇ ਵਿੱਚ ਚੀਕ ਚੀਕ ਕੇ ਕਹਿ ਰਹੇ ਸੀ ਕਿਸਾਨਾਂ ਦੀ ਸੁਣਵਾਈ ਨਹੀਂ, ਇਹ ਲਾਹੌਰ ਨਹੀਂ ਹੈ, ਇਹ ਪਾਕਿਸਤਾਨ ਨਹੀਂ ਹੈ, ਇਹ ਇੰਡੀਆ ਹੈ, ਤੇ ਅੱਜ ਉਹੀ ਪੰਜਾਬ ਸਰਕਾਰ ਦੇ ਅੰਦਰ ਕੰਮ ਕਰਨ ਵਾਲੀ ਪੁਲਿਸ ਕਿਸਾਨਾਂ ਨੂੰ ਚੱਕ ਕੇ ਲੈ ਕੇ ਜਾਂਦੀ ਹੈ, ਇਹਦਾ ਮਤਲਬ ਕੀ ਸਮਝੀਏ? ਉਹ ਤਾਂ ਜਦੋਂ ਵੋਟਾਂ ਲੈਣੀਆਂ ਉਦੋਂ ਤਾਂ ਕਹਿੰਦੇ ਆ ਕਿ ਲੈ ਜੀ ਮੇਰਾ ਦੇਸ਼ ਹੈ ਜੀ, ਮੇਰੇ ਲੋਕ ਹੈ ਜੀ, ਮੇਰਾ ਭਾਰਤ ਹੈ ਜੀ। ਤੇ ਜੇ ਮੇਰਾ ਭਾਰਤ ਹੈ ਤੇ ਇਹ ਲੋਕ ਵੀ ਮੇਰੇ ਹੋਣੇ ਚਾਹੀਦੇ ਮੋਦੀ ਸਾਹਿਬ। ਜੇ ਇਹ ਲੋਕ ਮੇਰੇ ਨੇ, ਇਹਨਾਂ ਦੇ ਦੁੱਖ ਵੀ ਮੇਰੇ ਹੋਣੇ ਚਾਹੀਦੇ ਆ। ਰਵਨੀਤ ਬਿੱਟੂ ਨੇ ਕਹਿਤਾ ਜੀ ਕੇਂਦਰ ਸਰਕਾਰ ਦਾ ਕੋਈ ਲੈਣਾ ਦੇਣਾ ਨਹੀਂ, ਜੋ ਕੀਤਾ ਪੰਜਾਬ ਸਰਕਾਰ ਨੇ ਕੀਤਾ। ਮੈਨੂੰ ਆਹ ਨਹੀਂ ਸਮਝ ਆਉਂਦੀ, ਪੰਜਾਬ ਸਰਕਾਰ ਨੇ ਕੀਤਾ, ਪੰਜਾਬ ਸਰਕਾਰ ਨੂੰ ਕੀ ਖੁਰਕ ਉੱਠੀ? ਜਿਹੜੇ ਬੰਦੇ ਆਪਣੇ ਪੁੱਤਾਂ ਨੂੰ ਸਾਡੀ ਸੀਮਾ ਤੇ ਭੇਜਦੇ ਨੇ ਤਾਂ ਕਿ ਆਪਾਂ ਚੈਨ ਨਾਲ ਸੋਈਏ, ਉਹਨਾਂ ਨਾਲ ਆਹ ਸਲੂਕ। Shame, shame, shame.
ਦੋਸਤੋ, ਖੂਨ ਜਮਾਨ ਦੇਣ ਵਾਲੀ ਜਿਹੜੀ ਠੰਡ ਹੈ, ਉਹ ਸ਼ੁਰੂ ਹੋ ਚੁੱਕੀ ਹੈ ਤੇ ਕਿਸਾਨ ਇੱਕ ਵਾਰੀ ਫਿਰ ਸੜਕਾਂ ਤੇ ਉਤਰ ਰਿਹਾ ਹੈ। ਤੇ ਪੰਜਾਬ ਦਾ ਜਿਹੜਾ ਇਹ ਸਭ ਤੋਂ ਵੱਡਾ ਮੁੱਦਾ ਹੈ ਤੇ ਕੇਂਦਰ ਦੀ ਸਰਕਾਰ ਹੈ ਜਿਹੜੀ, ਉਹ ਧੱਕਾ ਕਰਨਾ ਸ਼ੁਰੂ ਕਰ ਚੁੱਕੀ ਹੈ ਕਿਸਾਨਾਂ ਦੇ ਨਾਲ। ਇਸ ਮੁੱਦੇ ਨੂੰ ਲੈ ਕੇ ਅੱਜ ਸਾਡੇ ਨਾਲ ਜੁੜੇ ਨੇ ਨਿਖਿਲ ਜੀ। ਨਿਖਿਲ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਸਾਡੇ ਇਸ ਪ੍ਰੋਗਰਾਮ ਦੇ ਵਿੱਚ।
ਬਹੁਤ ਬਹੁਤ ਮਿਹਰਬਾਨੀ ਬਲਜੀਤ ਜੀ, ਬਹੁਤ ਬਹੁਤ ਧੰਨਵਾਦ।
ਭਾਜੀ, ਤੁਹਾਨੂੰ ਪਤਾ ਹੀ ਹੈ ਕਿ ਅੱਜ ਕੀ ਹੋ ਰਿਹਾ ਹੈ। ਡੱਲੇਵਾਲ ਜੀ ਨੂੰ ਗ੍ਰਿਫਤਾਰ ਕਰ ਲਿਆ ਗਿਆ। ਕਿਸਾਨ ਜਿਹੜੇ ਆ, ਉਹ ਇੱਕ ਵਾਰ ਫਿਰ ਸੜਕਾਂ ਤੇ ਉਤਰਨ ਨੂੰ ਮਜਬੂਰ ਨੇ ਤੇ ਠੰਡ ਜਿਹੜੀ ਹੈ, ਉਹ ਬਹੁਤ ਜ਼ਿਆਦਾ ਹੈ। ਤੇ ਇਹਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਮੈਂ ਤਾਂ ਸਿੱਧੇ ਤੌਰ ਤੇ ਕਹਾਂਗਾ ਕਿ ਸ਼ਰਮ ਆਣੀ ਚਾਹੀਦੀ ਹੈ ਇਹੋ ਜਿਹੀਆਂ ਸਰਕਾਰਾਂ ਨੂੰ, ਜਿਹੜੇ ਕਿ ਆਪਣੇ ਦੇਸ਼ ਦੇ ਅੰਨਦਾਤਾ ਦੇ ਨਾਲ ਧੱਕਾ ਕਰ ਰਹੀਆਂ ਨੇ। ਇਹ ਦੇਸ਼ ਹੈ ਸਾਡਾ ਦੇਸ਼ ਭਾਰਤ ਜਿਹਨੂੰ ਕਹਿੰਦੇ ਆ ਨਾ ਜੀ, ਭਾਰਤ ਕਿਉਂ ਕਹਿੰਦੇ ਆ? ਕਹਿੰਦੇ ਆ ਜੀ ਕਿ ਇੱਥੇ ਹਰ ਬੰਦੇ ਨੂੰ ਖੁੱਲੇ ਅਧਿਕਾਰ ਨੇ। ਕਿੱਥੇ ਗਏ ਉਹ ਅਧਿਕਾਰ? ਕਿ ਕਿਸੇ ਨੂੰ ਆਪਣੀ ਮੰਗ ਰੱਖਣ ਦਾ ਅਧਿਕਾਰ ਨਹੀਂ ਹੈਗਾ? ਜੇ ਤੁਸੀਂ ਕਿਸਾਨਾਂ ਦੀ ਟਾਈਮ ਸਿਰ ਸੁਣੀ ਹੁੰਦੀ ਤੇ ਅੱਜ ਉਹਨਾਂ ਨੂੰ ਆਮਰਨ ਅਨਸ਼ਨ ਕਰਨ ਦਾ ਐਲਾਨ ਕਰਨ ਦੀ ਕੀ ਜ਼ਰੂਰਤ ਪੈਂਦੀ?
ਇੱਕ ਬਜ਼ੁਰਗ, ਇੱਕ ਸੀਨੀਅਰ ਸਿਟੀਜ਼ਨ, ਸਾਡੇ ਦੇਸ਼ ਦੇ ਕਿਸਾਨ ਡੱਲੇਵਾਲ ਸਾਹਿਬ ਨੂੰ ਹਿਰਾਸਤ ਵਿੱਚ ਜਿਸ ਤਰੀਕੇ ਨਾਲ ਲਿੱਤਾ ਗਿਆ, ਏਦਾਂ ਲੱਗਦਾ ਕੋਈ ਗੈਂਗਸਟਰ ਫੜ ਲਿਆ। ਆਖਰਕਾਰ ਕਿਸਾਨ, ਸਾਡੇ ਦੇਸ਼ ਦਾ ਨਾਅਰਾ ਹੈ, ਜੈ ਜਵਾਨ, ਅੰਦਰ ਹੈ, ਜਿਸ ਦੇ ਵਿੱਚ ਸਾਡੇ ਦੇਸ਼ ਦੀ ਜਿਹੜੀ ਕੇਂਦਰ ਸਰਕਾਰ ਹੋਵੇ ਭਾਵੇਂ ਪੰਜਾਬ ਸਰਕਾਰ ਹੋਵੇ, ਕਿਉਂਕਿ ਇਸ ਮਸਲੇ ਦੇ ਵਿੱਚ ਹੁਣ ਮਸਲਾ ਗੰਭੀਰ ਹੈ, ਕਿਉਂਕਿ ਕਿਸਾਨ ਕੂਚ ਕਰ ਰਿਹਾ ਸੀ ਕੇਂਦਰ ਵੱਲ, ਫੜਿਆ ਗਿਆ ਪੰਜਾਬ ਦੇ ਵਿੱਚ। ਪੰਜਾਬ ਪੁਲਿਸ ਨੇ ਕਾਰਵਾਈ ਕੀਤੀ, ਮੁੜ ਕੇ ਹਵਾਲਾ ਦਿੰਦੇ ਪਏ ਆ ਜੀ ਕਿ ਸਾਨੂੰ ਉਹਨਾਂ ਦੀ ਸਿਹਤ ਦਾ ਖਿਆਲ ਸੀ।
ਗ੍ਰਿਫਤਾਰੀ ਤੋਂ ਬਾਅਦ ਡੀਆਈਜੀ ਮਨਦੀਪ ਸਿੰਘ ਸਿੱਧੂ ਜੀ ਕਹਿ ਰਹੇ ਨੇ ਕਿ ਆਪਾਂ ਉਹਨਾਂ ਦੀ ਜਿਹੜੀ ਸਿਹਤ ਵਾਸਤੇ ਉਹਨਾਂ ਨੂੰ ਲੈ ਕੇ ਗਏ ਸੀ, ਸਿਹਤ ਖਰਾਬ ਚੈੱਕਅਪ ਕਰਨ ਲਈ ਆਪਾਂ ਉਹਨਾਂ ਨੂੰ ਲੈ ਕੇ ਗਏ ਸੀਗੇ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਸ਼ਾਂਤੀਮਈ ਪ੍ਰਦਰਸ਼ਨ ਦਾ ਅਧਿਕਾਰ ਤਾਂ ਹਰ ਕਿਸੇ ਨੂੰ ਹੈਗਾ, ਤੇ ਜੇ ਕੋਈ ਬੰਦਾ ਸ਼ਾਂਤੀਮਈ ਪ੍ਰਦਰਸ਼ਨ ਕਰਨ ਲੱਗਾ, ਉਹ ਵੀ ਇੱਕ ਸੀਨੀਅਰ ਸਿਟੀਜ਼ਨ, ਤੇ ਇਹੋ ਜਿਹੇ ਬੰਦੇ ਕੋਲੋਂ ਤੁਸੀਂ ਇੰਨਾ ਡਰ ਗਏ, ਡਰੇ ਕਿਉਂ ਹੋ? ਇਸ ਦਾ ਜਵਾਬ ਤਾਂ ਦੇਣਾ ਪਏਗਾ। ਸਭ ਤੋਂ ਪਹਿਲਾਂ ਤਰੀਕਾ ਵੀ ਜਿਸ ਤਰੀਕੇ ਨਾਲ ਉਹਨਾਂ ਨੂੰ ਰਾਉਂਡ ਅਪ ਕੀਤਾ ਗਿਆ, ਇੱਕ ਬਜ਼ੁਰਗ ਬੰਦੇ ਨੂੰ ਤੁਸੀਂ ਧੱਕੇ ਨਾਲ ਲੈ ਕੇ ਜਾ ਰਹੇ ਹੋ, ਉਹਨੂੰ ਨਾ ਕੱਪੜੇ ਲੀੜੇ ਪਾਉਣ ਦਿੱਤੇ ਗਏ, ਨਾ ਉਹਨਾਂ ਨੂੰ ਰੋਟੀ ਪਾਣੀ ਦਾ ਵੀ ਕੋਈ ਸਮੇਂ ਸਿਰ ਉਹਨਾਂ ਨੂੰ ਕੋਈ ਸੁਵਿਧਾ ਮਿਲੀ ਹੈ, ਨਾ ਉਹਨਾਂ ਦੀ ਦਵਾਈਆਂ ਦਾ ਤੁਸੀਂ ਇੰਤਜ਼ਾਮ ਕੀਤਾ। ਕਿ ਗੱਲਾਂ ਕਰਦੇ ਪਏ ਹੋ ਕਿ ਆਪਾਂ ਉਹਨਾਂ ਦੀ ਸਿਹਤ ਨੂੰ ਲੈ ਕੇ ਚਿੰਤਤ ਸੀ। ਇੰਨਾ ਕਿਸਾਨ ਮਰ ਗਿਆ ਕਿਸਾਨ ਅੰਦੋਲਨ ਦੇ ਵਿੱਚ, ਉਹਨਾਂ ਦੀ ਸਿਹਤ ਦੀ ਚਿੰਤਾ ਨਹੀਂ ਸੀ ਹੋਈ? ਨਹੀਂ ਸੀ ਹੋਈ। ਉਦੋਂ ਕਿੱਥੇ ਸੀ ਇਹ ਸਰਕਾਰਾਂ? ਕਿੱਥੇ ਸੀ ਉਦੋਂ ਇਹ ਅਫਸਰ?
ਨਿਖਿਲ ਜੀ, ਮੈਨੂੰ ਸਭ ਤੋਂ ਵੱਡੀ ਗੱਲ ਜਿਹੜਾ ਪੰਜਾਬ ਦੇ ਵਿੱਚ ਕਿਸਾਨ ਨੂੰ ਹਰ ਵੇਲੇ ਸੜਕਾਂ ਤੇ ਉਤਰਨਾ ਪੈਂਦਾ ਹੈ ਤੇ ਅੱਗੋਂ ਕੇਂਦਰ ਦੀ ਜਿਹੜੀ ਸਰਕਾਰ ਹੈ, ਉਹ ਹਰ ਵਾਰੀ ਜਦੋਂ ਵੀ ਉਹ ਧਰਨੇ ਤੇ ਬੈਠਣ ਲੱਗੇ ਹੋਣ, ਉਹਨਾਂ ਨਾਲ ਧੱਕਾ ਕਰਨਾ ਸ਼ੁਰੂ ਕਰ ਦਿੰਦੀ ਹੈ। ਕੀ ਤੁਹਾਨੂੰ ਏਦਾਂ ਨਹੀਂ ਲੱਗਦਾ ਕਿ ਕੇਂਦਰ ਦੀ ਜਿਹੜੀ ਸਰਕਾਰ ਹੈ, ਉਹ ਸਿਰਫ ਕਿਸਾਨਾਂ ਦੇ ਮੁੱਦੇ ਤੇ ਹੀ ਇੰਨੀ ਜ਼ਿਆਦਾ ਸਟ੍ਰਿਕਟ ਨਜ਼ਰ ਆਉਂਦੀ ਹੈ?
ਦੇਖੋ ਜੀ, ਕੇਂਦਰ ਸਰਕਾਰ ਜਦੋਂ ਤੋਂ ਦੇਸ਼ ਦੇ ਵਿੱਚ ਬੀਜੇਪੀ ਦੀ ਸਰਕਾਰ ਹੋਂਦ ਵਿੱਚ ਆਈ ਹੈ, ਉਹਨਾਂ ਦੀ ਤੀਜੀ ਟਰਮ ਸ਼ੁਰੂ ਹੋ ਗਈ ਹੈ। ਸੋ ਉਹਨਾਂ ਨੂੰ ਲੱਗਣ ਲੱਗ ਪਿਆ ਕਿ ਸਾਨੂੰ ਹਿਲਾਉਣ ਵਾਲਾ ਤਾਂ ਕੋਈ ਹੈਗਾ ਨਹੀਂ, ਤੇ ਚਲੋ ਵੋਟਾਂ ਦੇ ਦਮ ਦੇ ਉੱਤੇ ਨਹੀਂ ਵੀ ਹਿੱਲੇ, ਦੁਬਾਰਾ ਆ ਗਏ, ਫਿਰ ਤੀਜੀ ਵਾਰ ਆ ਗਏ। ਹੁਣ ਉਹ ਇਸ ਵੇਲੇ ਆਪਣੇ ਸਟੈਂਡ ਲੈ ਜਾਂਦੇ ਨੇ। ਉਹ ਸਟੈਂਡ ਲੈਣ ਵਾਸਤੇ ਨਾ, ਦੇਖੋ, ਜਦੋਂ ਵੀ ਕਿਤੇ ਨਾ ਕਿਤੇ ਅਹੰਕਾਰ ਕਰਦਾ ਜਿਹੜਾ ਵੀ ਰਾਜਾ, ਫਿਰ ਉਹਦਾ ਜਿਹੜਾ ਸ਼ਾਸਨ ਵੀ ਹੈ ਜ਼ਿਆਦਾ ਦੇਰ ਨਹੀਂ ਚੱਲਦਾ। ਜੇ ਤੁਹਾਡੀ ਪ੍ਰਜਾ ਹੀ ਦੁਖੀ ਹੈ, ਸਭ ਤੋਂ ਵੱਡੀ ਗੱਲ ਪ੍ਰਜਾ ਦਾ ਦੁਖੀ ਹੈ ਹੀ ਹੈ, ਪ੍ਰਜਾ ਦਾ ਢਿੱਡ ਭਰਨ ਵਾਲਾ ਕਿਸਾਨ ਉਹ ਦੁਖੀ ਹੈ। ਜੇ ਉਹ ਸੜਕਾਂ ਤੇ ਹੈ, ਜੇ ਉਹ ਆਪਣੀਆਂ ਕੋਈ ਮੰਗਾਂ ਰੱਖਦਾ ਵਾ, ਉਹਨਾਂ ਮੰਗਾਂ ਨੂੰ ਪੂਰੀਆਂ ਕਰਨ ਦਾ ਤੁਹਾਡੇ ਕੋਲ ਸਮਾਂ ਨਹੀਂ ਹੈਗਾ ਜਾਂ ਨੀਤ ਨਹੀਂ ਹੈਗੀ। ਨੀਤ ਨੂੰ ਮੁਰਾਦ ਹੁੰਦੀ ਹੈ, ਏਡੀ ਗੱਲ ਨਹੀਂ। ਉਹ ਮੈਨੂੰ ਦੱਸੋ, ਕਿਹੜਾ ਇਹੋ ਜਿਹਾ ਸ਼ਾਸਕ ਹੈ, ਕਿਹੜੇ ਰਾਜੇ ਨੂੰ ਨੀਂਦ ਆਉਂਦੀ ਹੋਏਗੀ ਆਪਣੇ ਸ਼ਾਸਨ 'ਚ ਕਿ ਉਹਦੀ ਪ੍ਰਜਾ ਸੜਕਾਂ ਦੇ ਉੱਤੇ ਰੁਲਦੀ ਹੋਵੇ, ਠੰਡ ਦੇ ਵਿੱਚ ਹੋਵੇ, ਭਾਵੇਂ ਗਰਮੀ 'ਚ ਹੋਵੇ, ਭਾਵੇਂ ਬਾਰਿਸ਼ ਹੋਵੇ, ਉਹ ਠੰਡ 'ਚ ਰੁਲਦੀ ਹੋਵੇ, ਉਸ ਰਾਜੇ ਨੂੰ ਨੀਂਦ ਕਿੱਦਾਂ ਆ ਜਾਂਦੀ ਹੈ? ਮੈਨੂੰ ਤਾਂ ਆਹ ਨਹੀਂ ਸਮਝ ਆਉਂਦੀ ਕਿ ਤੁਹਾਡਾ ਕਿਸਾਨ ਦੁਖੀ ਹੈ ਔਰ ਕਿਉਂ ਦੁਖੀ ਹੈ। ਉਹਨਾਂ ਦੀ ਮੰਗਾਂ ਤਾਂ ਸੁਣੋ, ਉਹਦੇ ਵਿੱਚ ਕਿਹੜੀ ਗੱਲ ਨਜਾਇਜ਼ ਲੱਗਦੀ ਹੈ? ਜੇ ਕੋਈ ਗੱਲ ਨਜਾਇਜ਼ ਲੱਗਦੀ ਹੈ, ਉਹ ਤਾਂ ਕਿਸਾਨ ਤਾਂ ਕਹਿੰਦੇ ਵੀ ਪਲੇਟਫਾਰਮ ਤੇ ਆ ਕੇ ਗੱਲ ਕਰੋ, ਫਿਰ ਤੁਸੀਂ ਗੱਲ ਕਰਦੇ ਹੋ ਜੀ ਬੰਦ ਕਮਰਿਆਂ ਦੇ ਵਿੱਚ। ਜੇ ਕਰਦੇ ਹੋ ਤੇ ਉਹਨੂੰ ਸਿਰੇ ਨਹੀਂ ਚਾੜ੍ਹਦੇ, ਤੇ ਜੇ ਅਗਲੇ ਦੀ ਗੱਲ ਨੂੰ ਮੰਨਣਾ ਹੀ ਨਹੀਂ ਹੈ, ਤੇ ਫਿਰ ਇਸ ਦੇਸ਼ ਦੇ ਵਿੱਚ ਨਾ ਜੀ ਇਨਸਾਫ ਲੈਣ ਵਾਸਤੇ ਜਿਹੜਾ ਧਰਨਾ ਪ੍ਰਦਰਸ਼ਨ ਦਾ ਸਿਲਸਿਲਾ ਵੀ ਐਂਡ ਖਤਮ ਹੋ ਜਾਣਾ, ਕਿਉਂਕਿ ਹੁਣ ਤਾਂ ਪ੍ਰਦਰਸ਼ਨ ਕਰਨ ਦੇ ਹੱਕ ਵੀ ਖੋਹ ਲਏ ਗਏ ਨੇ। ਜਿਵੇਂ ਧੂਹ ਧੂਹ ਕੇ ਕਿਸਾਨਾਂ ਨੂੰ ਅੰਦਰ ਕੀਤਾ ਜਾ ਰਿਹਾ, ਇਹਦਾ ਮਤਲਬ ਹੈ ਕੱਲ੍ਹ ਨੂੰ ਤੁਹਾਡੇ ਤੇ ਕੋਈ ਖਤਰਾ ਆਏਗਾ, ਤੁਸੀਂ ਧਰਨਾ ਪ੍ਰਦਰਸ਼ਨ ਕਰੋਗੇ, ਨਹੀਂ ਕਰ ਸਕੋਗੇ। ਇਹ ਤਾਲਿਬਾਨ ਨਹੀਂ ਹੈ, ਇੰਡੀਆ ਹੈ ਇੰਡੀਆ। ਜੇ ਤਿੰਨ ਵਾਰੀ ਤੁਹਾਨੂੰ ਜਿਤਾਤਾ ਵਾ ਤੇ ਇੰਡੀਆ ਨੂੰ ਘੱਟੋ ਘੱਟ ਇੰਡੀਆ ਬਣਾ ਕੇ ਰੱਖੋ, ਉਹਨੂੰ ਤਾਲਿਬਾਨ ਨਾ ਬਣਾਓ ਮੋਦੀ ਸਾਹਿਬ, ਤਾਲਿਬਾਨ ਨਾ ਬਣਾਓ ਉਹਨੂੰ।
ਨਿਖਿਲ ਜੀ, ਸਭ ਤੋਂ ਵੱਡੀ ਗੱਲ ਇੱਕ ਗੱਲ ਇਹ ਵੀ ਸਾਹਮਣੇ ਆ ਰਹੀ ਹੈ, ਜਿੱਦਾਂ ਹੁਣ ਤੁਸੀਂ ਥੋੜੇ ਦਿਨ ਪਹਿਲੇ ਸੀਐਮ ਭਗਵੰਤ ਮਾਨ ਦਾ ਬਿਆਨ ਸੁਣਿਆ ਹੋਵੇਗਾ ਕਿ ਉਹਨਾਂ ਨੇ ਕਿਹਾ ਸੀਗਾ ਕਿ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਕਿ ਕਿਸਾਨਾਂ ਨੂੰ ਦਿੱਲੀ ਜਾਣ ਨਹੀਂ ਦਿੱਤਾ ਜਾ ਰਿਹਾ, ਲਾਹੌਰ ਭੇਜ ਦਈਏ। ਦਿੱਲੀ ਉਹਨਾਂ ਨੂੰ ਜਾਣ ਕਿਉਂ ਨਹੀਂ ਦਿੱਤਾ ਜਾ ਰਿਹਾ? ਇਹਦੇ ਨਾਲ ਇੱਕ ਗੱਲ ਹੋਰ ਮੈਂ ਤੁਹਾਨੂੰ ਜੋੜਨਾ ਚਾਹੂੰਗਾ ਕਿ ਸੀਐਮ ਭਗਵੰਤ ਮਾਨ, ਕੀ ਤੁਹਾਨੂੰ ਲੱਗਦਾ ਹੈ ਕਿ ਪੰਜਾਬ ਦੇ ਕਿਸਾਨਾਂ ਦੇ ਹੱਕ 'ਚ ਹੀ ਬੋਲ ਰਹੇ ਹਨ ਜਾਂ ਫਿਰ ਉਹ ਪੋਲਿਟਿਕਸ ਕਰ ਰਹੇ ਆ?
ਦੇਖੋ, ਜੇਕਰ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਆਮ ਆਦਮੀ ਪਾਰਟੀ ਨੇ ਹਮੇਸ਼ਾ ਤੋਂ ਕਿਸਾਨ ਹਿਤੈਸ਼ੀ ਹੋਣ ਦਾ ਦਾਅਵਾ ਕੀਤਾ। ਇਸੇ ਕਰਕੇ ਬਹੁਤ ਸਾਰੇ ਤੁਹਾਡੇ ਸਾਡੇ ਵਰਗੇ ਲੋਕ ਉਹਨਾਂ ਦੇ ਨਾਲ ਜੁੜੇ ਵੀ ਸੀਗੇ। ਪਰ ਮੈਂ ਇਹ ਗੱਲ ਕਹਿਣਾ ਪਿਆ ਵਾਂ, ਕਿਸੇ ਵਿਅਕਤੀ ਵਿਸ਼ੇਸ਼ ਦੀ ਸੋਚ ਕਦੋਂ ਬਦਲ ਜਾਵੇ, ਕਿਉਂਕਿ ਤੁਹਾਨੂੰ ਜੇ ਯਾਦ ਹੋਏਗਾ, ਕੈਪਟਨ ਅਮਰਿੰਦਰ ਸਿੰਘ ਪੰਜਾਬ ਦੇ ਮੁੱਖ ਮੰਤਰੀ ਸੀ ਤੇ ਪਰ ਉਹ ਬੈਟਿੰਗ ਕਰਦੇ ਪਏ ਸੀ ਬੀਜੇਪੀ ਵੱਲੋਂ। ਹੁਣ ਮੈਨੂੰ ਲੱਗਦਾ ਫੇਰ ਕੁਛ ਏਦਾਂ ਦਾ ਹੋਣ ਲੱਗ ਪਿਆ ਕਿ ਜੇ ਸੂਬੇ ਦੇ ਮੁੱਖ ਮੰਤਰੀ, ਜਿਹੜੇ ਕਿ ਜਿਮਨੀ ਚੋਣਾਂ ਦੇ ਵਿੱਚ ਚੀਕ ਚੀਕ ਕੇ ਕਹਿ ਰਹੇ ਸੀ ਕਿਸਾਨਾਂ ਦੀ ਸੁਣਵਾਈ ਨਹੀਂ, ਇਹ ਲਾਹੌਰ ਨਹੀਂ ਹੈ, ਇਹ ਪਾਕਿਸਤਾਨ ਨਹੀਂ ਹੈ, ਇਹ ਇੰਡੀਆ ਹੈ, ਤੇ ਅੱਜ ਉਹੀ ਪੰਜਾਬ ਸਰਕਾਰ ਦੇ ਅੰਦਰ ਕੰਮ ਕਰਨ ਵਾਲੀ ਪੁਲਿਸ ਕਿਸਾਨਾਂ ਨੂੰ ਚੱਕ ਕੇ ਲੈ ਕੇ ਜਾਂਦੀ ਹੈ। ਇਹਦਾ ਮਤਲਬ ਕੀ ਸਮਝੀਏ? ਜਿਵੇਂ ਕੈਪਟਨ ਅਮਰਿੰਦਰ ਸਿੰਘ ਮੋਦੀ ਹਿਤੈਸ਼ੀ ਬਣੇ ਸੀ, ਮੈਨੂੰ ਤਾਂ ਲੱਗਦਾ ਵਾ ਕਿ ਇੱਧਰ ਵੀ ਹੁਣ ਇਹੀ ਕੰਮ ਸ਼ੁਰੂ ਹੋ ਗਿਆ ਔਰ ਆਮ ਆਦਮੀ ਪਾਰਟੀ ਦੇ ਸੁਪਰੀਮੋ ਨੂੰ ਵੀ ਇਸ ਗੱਲ ਤੇ ਸੋਚਣਾ ਪਏਗਾ ਕਿ ਆਖਿਰਕਾਰ ਕੇਂਦਰ ਦੇ ਖਿਲਾਫ ਪ੍ਰਦਰਸ਼ਨ ਦੀ ਚਿੰਤਾ ਪੰਜਾਬ ਸਰਕਾਰ ਨੂੰ ਕਦੋਂ ਤੋਂ ਹੋ ਗਈ, ਕਦੋਂ ਤੋਂ ਹੋ ਗਈ, ਕਦੋਂ ਤੋਂ ਹੋ ਗਈ?
ਇਹਦੇ ਵਿੱਚ ਨਿਖਿਲ ਜੀ, ਮੇਰੀ ਇੱਕ ਪਿਛਲੀ ਵਾਰੀ ਜੇ ਤੁਸੀਂ ਦੇਖਿਓ, ਜਿਹੜਾ ਪ੍ਰਦਰਸ਼ਨ ਕੀਤਾ ਸੀ ਕਿਸਾਨਾਂ ਨੇ, ਉਹਦੇ ਵਿੱਚ ਸ਼ੁਭਕਰਨ ਦੀ ਮੌਤ ਹੋ ਗਈ ਸੀ ਤੇ ਕਈ ਹੋਰ ਵੀ ਜਾਨਾਂ ਗਈਆਂ ਸੀ ਕਿਸਾਨਾਂ ਦੀਆਂ। ਤੇ ਜਦ ਕੇਂਦਰ ਨੂੰ ਪਤਾ ਹੈ ਕਿ ਪ੍ਰੋਟੈਸਟ ਦੇ ਵਿੱਚ ਜਾਨਾਂ ਵੀ ਜਾ ਸਕਦੀਆਂ, ਫਿਰ ਉਹਨਾਂ ਨੂੰ ਇਹ ਗੱਲ ਚਾਹੀਦੀ ਨਹੀਂ ਕਿ ਕਿਸਾਨਾਂ ਨੂੰ ਇੱਕ ਵਾਰੀ ਦਿੱਲੀ ਬੁਲਾ ਕੇ ਉਹਨਾਂ ਦੀਆਂ ਮੰਗਾਂ ਸੁਣ ਤਾਂ ਲਈਆਂ ਜਾਣ? ਉਹਨਾਂ ਨੂੰ ਦਿੱਲੀ ਪਹੁੰਚਣ ਹੀ ਨਹੀਂ ਦਿੱਤਾ ਜਾ ਰਿਹਾ, ਜਦ ਕਿ ਖਨੌਰੀ ਬਾਰਡਰ, ਸ਼ੰਭੂ ਬਾਰਡਰ ਤੇ ਜਾ ਕੇ ਉਹਨਾਂ ਨੂੰ ਰੋਕ ਦਿੱਤਾ ਜਾਂਦਾ ਹੈ। ਜਦ ਕਿ ਹੁਣ ਅੱਜ ਇੱਕ ਵੀਡੀਓ ਆਈ ਹੈ ਜਿਹਦੇ ਵਿੱਚ ਉਹ ਬਾਰਡਰ ਤੋੜਦੇ ਨਜ਼ਰ ਆ ਰਹੇ ਹਨ। ਕੀ ਇਸ ਵੀਡੀਓ 'ਚ ਵੀ ਤੁਹਾਨੂੰ ਪੋਲਿਟਿਕਸ ਨਜ਼ਰ ਆ ਰਹੀ ਹੈ, ਨਿਖਿਲ ਜੀ?
ਦੇਖੋ, ਮੁੱਦਾ ਇਹ ਵਾ ਕਿ ਤੁਸੀਂ ਕਿਸੇ ਵੀ ਸਿਸਟਮ ਦੇ ਨਾਲ ਲੜਨਾ ਹੈ, ਉਹਦਾ ਵਿਰੋਧ ਕਰਨਾ ਤੇ ਉਹ ਇੱਕ ਸਿਸਟਮ ਦੇ ਜ਼ਰੀਏ ਹੀ ਹੋਣਾ ਹੈ। ਸੋ ਸਾਡੇ ਦੇਸ਼ ਦੇ ਵਿੱਚ ਸਾਡਾ ਕਾਨੂੰਨ ਸਾਨੂੰ ਹੱਕ ਦਿੰਦਾ ਹੈ ਧਰਨਾ ਦੇਣ ਦਾ, ਪ੍ਰਦਰਸ਼ਨ ਕਰਨ ਦਾ, ਠੀਕ ਹੈ, ਇੱਕ ਰੀਜ਼ਨੇਬਲ ਤਰੀਕੇ ਦੇ ਨਾਲ। ਇਹ ਵੀ ਗੱਲ ਨਹੀਂ ਹੈਗੀ ਕਿ ਠੀਕ ਹੈ, ਜਦੋਂ ਬਾਰਡਰਾਂ ਦੇ ਉੱਤੇ ਕਿਸਾਨ ਬਹਿ ਗਏ ਸੀ, ਆਮ ਲੋਕਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੀ ਸੀ, ਪਰ ਇਸ ਵਾਰੀ ਤਾਂ ਉਹ ਦਿੱਲੀ ਕੂਚ ਦੀ ਗੱਲ ਕਰ ਰਹੇ ਆ ਤੇ ਦਿੱਲੀ ਕੂਚ ਕਰਨ ਦਾ ਮਤਲਬ ਇਹ ਨਹੀਂ ਹੈਗਾ ਕਿ ਆਮ ਲੋਕਾਂ ਦੇ ਨਾਲ ਕੋਈ ਧੱਕਾ ਕਰਨਾ। ਪਰ ਜਦੋਂ ਸਰਕਾਰ ਅੜੀਅਲ ਰਵੱਈਆ ਅਪਣਾਉਂਦੀ ਹੈ, ਫਿਰ ਤਾੜੀ ਦੋਨੋਂ ਹੱਥਾਂ ਨਾਲ ਨਹੀਂ ਵੱਜਦੀ, ਫਿਰ ਕਿਸਾਨ ਵੀ ਰਿਐਕਟ ਕਰਦੇ ਨੇ। ਅਗਲੇ ਫਿਰ ਕੀ ਕਰਨ? ਜੇ ਤੁਸੀਂ ਕਿਸੇ ਨੂੰ ਇੱਕ ਗੱਲ ਦਾ ਜਵਾਬ ਦਿਓ, ਮੰਨ ਲਓ ਆਪਾਂ ਕੋਈ ਤੁਹਾਡੇ ਘਰ ਆਉਣਾ ਚਾਹੁੰਦਾ ਹਨਾ, ਤੁਹਾਡੇ ਨਾਲ ਗੱਲ ਕਰਨ, ਤੁਸੀਂ ਉਸ ਘਰ ਦਾ ਦਰਵਾਜ਼ਾ ਤਾਂ ਬੰਦ ਕਰ ਦਿਓ ਤੇ ਤੁਹਾਡੇ ਘਰ ਦੇ ਬਾਹਰ ਬਹਿ ਜਾਣਗੇ, ਪਰ ਜੇ ਤੁਸੀਂ ਸੜਕ ਹੀ ਬੰਦ ਕਰ ਦਿਓ ਤੇ ਫਿਰ ਲੋਕਾਂ ਨੇ ਸੜਕਾਂ ਤੇ ਬਹਿਣਾ ਨਾ ਮਜਬੂਰੀ 'ਚ। ਪਰ ਇਹ ਸਰਕਾਰ ਜਿਹੜੀ ਹੈ, ਮੈਨੂੰ ਨਹੀਂ ਸਮਝ ਆਉਂਦਾ।
ਕਿਸਾਨਾਂ ਤੋਂ ਇੰਨਾ ਡਰਦੀ ਕਿਉਂ ਹੈ? ਉਹਨਾਂ ਦੀ ਮੰਗਾਂ ਪੂਰੀਆਂ ਕਰਨ ਤੋਂ ਕਿਉਂ ਡਰਦੀ ਹੈ? ਇੰਨਾ ਅੜੀਅਲ ਰਵੱਈਆ ਨਹੀਂ ਚੰਗਾ। ਮੈਨੂੰ ਇਹ ਦੱਸੋ ਕਿ ਵੱਧ ਤੋਂ ਵੱਧ ਕਿਸਾਨ ਜੇ ਦਿੱਲੀ ਆ ਵੀ ਜਾਣਗੇ, ਤੁਸੀਂ ਦੇਖੋ ਦਿੱਲੀ ਆ ਕੇ ਜੇ ਤੁਸੀਂ ਧੱਕਾ ਕਰੋਗੇ ਉਹਨਾਂ ਦੇ ਨਾਲ, ਹਨਾ, ਉਹਨਾਂ ਨੂੰ ਮਿਲੋਗੇ ਨਹੀਂ ਤਾਂ ਉਹ ਬਾਰਡਰ ਤੇ ਬਹਿੰਦੇ ਨੇ। ਤੇ ਜੇ ਯਾਰ ਤੁਸੀਂ ਉਹਨਾਂ ਨੂੰ ਮਿਲੋ, ਉਹਨਾਂ ਦੀ ਗੱਲ ਸੁਣੋ ਤੇ ਉਹਨਾਂ ਦੀ ਗੱਲ ਦਾ ਸਮਾਧਾਨ ਵੀ ਕੱਢੋ। ਕੱਲਾ ਸੁਣਨਾ ਹੀ ਰਿਜ਼ਲਟ ਨਹੀਂ ਹੁੰਦਾ। ਹੁਣ ਦੋ ਬੰਦੇ ਗੱਲ ਕਰਦੇ ਪਏ, ਕਮਿਊਨੀਕੇਸ਼ਨ, ਤੁਸੀਂ ਮੇਰੇ ਨਾਲ ਗੱਲ ਕਰ ਰਹੇ ਹੋ, ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਇੱਕ ਦੂਜੇ ਦਾ ਜਵਾਬ ਦੇ ਰਹੇ ਆ ਨਾ। ਮੈਂ ਗੱਲ ਕਰੀ ਜਾਵਾਂ, ਮੀਟਿੰਗ ਕਰੀ ਜਾਵਾਂ, ਇੱਧਰੋਂ ਸੁਣਾਂ, ਇੱਧਰੋਂ ਕੱਢ ਦੇਵਾਂ, ਤੇ ਉਹਦਾ ਵੀ ਕੋਈ ਫਾਇਦਾ ਨਹੀਂ ਹੈਗਾ। ਸੋ ਕੇਂਦਰ ਸਰਕਾਰ ਜਿਹੜੀ ਮੋਦੀ ਸਰਕਾਰ ਹੈ, ਉਹ ਇਸੇ ਅੜੀਅਲ ਰਵੱਈਏ ਦੇ ਉੱਤੇ ਇਸ ਟਾਈਮ ਬੈਠੀ ਹੋਈ ਹੈ। ਦੇਖੋ ਗੱਲ ਹੈਗੀ, ਮੈਂ ਪਹਿਲੇ ਵੀ ਕਿਹਾ ਸੀ ਕਿ ਕਿਸੇ ਦੇਸ਼ ਦੇ ਰਾਜੇ ਨੂੰ ਨੀਂਦ ਕਿੱਦਾਂ ਆ ਜਾਂਦੀ ਹੈ। ਜੇ ਤੁਹਾਡੇ ਘਰ 'ਚ ਕੋਈ ਬੰਦਾ ਬਿਮਾਰ ਹੋਵੇ ਨਾ, ਤੁਹਾਨੂੰ ਨੀਂਦ ਨਹੀਂ ਆਉਂਦੀ ਕਿ ਹਾਏ ਯਾਰ ਮੇਰੇ ਪਰਿਵਾਰ ਦਾ, ਮੈਂ ਕਹਿੰਦਾ ਗੁਆਂਢੀ ਬਿਮਾਰ ਹੋਵੇ, ਕਿਸੇ ਗੁਆਂਢੀ ਦੇ ਘਰ ਮੁਸੀਬਤ ਪੈ ਜੇ ਨਾ, ਤੇ ਤੁਹਾਨੂੰ ਖਾਸ ਕਰ ਪੰਜਾਬੀਆਂ ਦਾ ਦਿਲ ਦੁਖਦਾ ਕਿ ਮੇਰੇ ਘਰ ਦੇ ਗੁਆਂਢੀ ਯਾਰ ਉਹ ਵਿਚਾਰਾ ਦੁਖੀ ਹੈ, ਉਹਦੇ ਕੋਲ ਪੈਸੇ ਹੈ ਨਹੀਂ ਇਲਾਜ ਨੂੰ, ਚੱਲ ਜੋ ਕੁਝ ਮੇਰੇ ਕੋਲ ਹੈਗਾ ਮੈਂ ਦੇ ਦੇਵਾਂ, ਉਹਦੇ ਕੋਲ ਰੋਟੀ ਹੈ ਨਹੀਂ, ਮੈਨੂੰ ਰੋਟੀ ਖਵਾ ਦੇਵਾਂ। ਤੇ ਇਹ ਦੇਸ਼ ਦਾ ਰਾਜਾ ਹੈ, ਤੇ ਉਦਾਂ ਜਦੋਂ ਵੋਟਾਂ ਲੈਣੀਆਂ ਉਦੋਂ ਤਾਂ ਕਹਿੰਦੇ ਆ ਕਿ ਲੈ ਜੀ ਮੇਰਾ ਦੇਸ਼ ਹੈ ਜੀ, ਮੇਰੇ ਲੋਕ ਹੈ ਜੀ, ਮੇਰਾ ਭਾਰਤ ਹੈ ਜੀ। ਤੇ ਜੇ ਮੇਰਾ ਭਾਰਤ ਹੈ ਤੇ ਇਹ ਲੋਕ ਵੀ ਮੇਰੇ ਹੋਣੇ ਚਾਹੀਦੇ ਮੋਦੀ ਸਾਹਿਬ। ਜੇ ਇਹ ਲੋਕ ਮੇਰੇ ਨੇ, ਇਹਨਾਂ ਦੇ ਦੁੱਖ ਵੀ ਮੇਰੇ ਹੋਣੇ ਚਾਹੀਦੇ ਆ ਔਰ ਇਹਨਾਂ ਦੇ ਹੱਲ ਵੀ ਮੇਰੇ ਹੋਣੇ ਚਾਹੀਦੇ ਆ, ਇਹਨਾਂ ਦੀ ਮੁਸ਼ਕਲਾਂ ਵੀ ਮੇਰੀਆਂ ਹੋਣੀਆਂ ਚਾਹੀਦੀਆਂ। ਇਹ ਨਹੀਂ ਹੈਗੀਆਂ ਕਿ ਜਦੋਂ ਸੱਤਾ ਦਾ ਮਜ਼ਾ ਲੈਣਾ ਉਦੋਂ ਮੋਦੀ ਮੋਦੀ, ਤੇ ਜੇ ਦੁਖੀ ਹੋਣਾ ਉਦੋਂ ਕਿਸਾਨ। ਜੇ ਕਿਸਾਨ ਦੁਖੀ ਹੁੰਦਾ ਉਹ ਫਿਰ ਲੋਕਾਂ ਨੂੰ ਵੀ ਦੁਖੀ ਕਰਦਾ। ਤਾਂ ਹੀ ਗੱਲ ਆਉਂਦੀ ਨਾ ਕਿ ਜਦੋਂ ਬਾਰਡਰ ਬੰਦ ਹੁੰਦਾ, ਰਾਹ ਬੰਦ ਹੁੰਦੇ, ਲੋਕ ਦੁਖੀ ਹੁੰਦੇ ਆ ਨਾ। ਪਰ ਕਰੋਗੇ ਕੀ ਕੱਲ ਨੂੰ ਜੇ ਕਿਸਾਨ ਪੈਦਾਵਾਰ ਕਰਨੀ ਬੰਦ ਕਰ ਦੇਗਾ, ਰੋਟੀ ਕਿੱਥੋਂ ਖਾਓਗੇ? ਕਿੱਥੋਂ ਖਾਓਗੇ? ਅੰਗਰੇਜ਼ਾਂ ਵਾਂਗ ਸੀ ਫੂਡ ਨਹੀਂ ਖਾਦੇ ਜਾਣੇ ਤੁਹਾਡੇ ਕੋਲੋਂ।
ਨਿਖਿਲ ਜੀ, ਇੱਕ ਗੱਲ ਮੈਂ ਤੁਹਾਨੂੰ ਹੋਰ ਪੁੱਛਣਾ ਚਾਹੁੰਦਾ ਕਿ ਰਵਨੀਤ ਬਿੱਟੂ ਪਹਿਲੇ ਤਾਂ ਮੰਤਰੀ ਕਹਿੰਦੇ ਸੀਗੇ ਕਿ ਪੰਜਾਬ ਦੇ ਵਿੱਚ, ਹੁਣ ਮੰਤਰੀ ਵੀ ਬਣ ਚੁੱਕੇ ਹਨ ਰਵਨੀਤ ਬਿੱਟੂ, ਉਹ ਕਿਸਾਨਾਂ ਦਾ ਮਸਲਾ ਹੱਲ ਨਹੀਂ ਕਰਾ ਸਕਦੇ? ਥੋੜੇ ਦਿਨ ਪਹਿਲੇ ਉਹਨਾਂ ਨੇ ਬਿਆਨ ਦਿੱਤਾ ਸੀਗਾ ਕਿ ਕੱਲ ਦਾ ਬਿਆਨ ਹੈ ਰਵਨੀਤ ਬਿੱਟੂ ਜੀ ਦਾ ਕਿ ਕਿਸਾਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਸਾਡੇ ਬੂਥ ਲੱਗਣ ਦੇ ਦਿੱਤੇ ਜਿਮਨੀ ਚੋਣਾਂ ਨੂੰ ਲੈ ਕੇ। ਤੇ ਹੁਣ ਭਾਜੀ ਜਦ ਕਿਸਾਨ ਪ੍ਰੋਟੈਸਟ ਕਰਦੇ ਆ ਉਹਨਾਂ ਨੂੰ ਭਾਜੀ ਹੁਣ ਜਿੱਦਾਂ ਡੱਲੇਵਾਲ ਨੂੰ ਅੱਜ ਇਹਨਾਂ ਨੇ ਅਰੈਸਟ ਕੀਤਾ, ਇਹਦੇ ਤੇ ਰਵਨੀਤ ਬਿੱਟੂ ਬਿਲਕੁਲ ਵੀ ਨਹੀਂ ਕੁਝ ਬੋਲੇ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਭਾਜੀ ਮੈਨੂੰ ਗੱਲ ਦਾ ਜਵਾਬ ਦਿਓ, ਉਹ ਕਿਹੜਾ ਮੰਤਰੀ ਯਾਰ ਮੈਨੂੰ ਦੱਸੋ। ਇਹੀ ਤਾਂ ਗੱਲ ਹੈ ਸਾਡੇ ਦੇਸ਼ ਦੇ ਵਿੱਚ। ਦੇਖੋ ਕਾਨੂੰਨਨ ਜਦੋਂ ਸਾਨੂੰ ਵੋਟ ਦਾ ਅਧਿਕਾਰ ਦਿੱਤਾ, ਠੀਕ ਹੈ, ਵੋਟ ਦੇ ਵਿੱਚ ਵੋਟਰਾਂ ਨੇ ਉਸ ਬੰਦੇ ਨੂੰ ਨਕਾਰਤਾ, ਚਲੋ ਠੀਕ ਹੈ ਜੀ, ਤੁਹਾਡੀ ਮਰਜ਼ੀ, ਤੁਸੀਂ ਉਹਨੂੰ ਮੰਤਰੀ ਬਣਾਤਾ, ਇੱਕ ਹਾਰਿਆ ਹੋਇਆ ਬੰਦਾ ਦੇਸ਼ ਦਾ ਕੇਂਦਰੀ ਮੰਤਰੀ ਬਣ ਗਿਆ। ਪਰ ਸਹੀ ਮਾਇਨੇ 'ਚ ਮੰਤਰੀ ਦੇ ਨਾਲ ਨਾਲ ਮੈਨੂੰ ਲੱਗਦਾ ਉਹ ਸਪੋਕਸਮੈਨ ਹੀ ਬਣ ਗਏ ਨੇ ਬੀਜੇਪੀ ਦੇ ਵਿੱਚ। ਹੁਣ ਜਦੋਂ ਵੀ ਕੋਈ ਇਦਾਂ ਦਾ ਹੁੰਦਾ ਉਹ ਤਾਂ ਕਹਿ ਦਿੰਦੇ ਨੇ, ਰਵਨੀਤ ਬਿੱਟੂ ਨੇ ਕਹਿ ਤਾ ਜੀ ਕੇਂਦਰ ਸਰਕਾਰ ਦਾ ਕੋਈ ਲੈਣਾ ਦੇਣਾ ਨਹੀਂ, ਜੋ ਕੀਤਾ ਪੰਜਾਬ ਸਰਕਾਰ ਨੇ ਕੀਤਾ। ਮੈਨੂੰ ਆਹ ਨਹੀਂ ਸਮਝ ਆਉਂਦੀ, ਪੰਜਾਬ ਸਰਕਾਰ ਨੇ ਕੀਤਾ, ਪੰਜਾਬ ਸਰਕਾਰ ਨੂੰ ਕੀ ਖੁਰਕ ਉੱਠੀ, ਉਹਨਾਂ ਨੇ ਕੀ ਲੈਣਾ ਦੇਣਾ ਇਸ ਗੱਲ ਦੇ ਨਾਲ? ਪਰ ਜੇਕਰ ਵਾਕਈ ਕੇਂਦਰ ਸਰਕਾਰ ਦੇ ਇਨਫਲੂਐਂਸ ਦੇ ਨਾਲ ਇਹ ਕੰਮ ਹੋਇਆ ਵਾ ਤੇ ਕਿਤੇ ਨਾ ਕਿਤੇ ਬਾਊ ਜੀ ਮਾਮਲਾ ਗੜਬੜ ਹੈ, ਗੱਲ ਭੁੱਲਿਓ ਨਾ। ਕੈਪਟਨ ਅਮਰਿੰਦਰ ਸਿੰਘ ਪੰਜਾਬ ਦੇ ਮੁੱਖ ਮੰਤਰੀ ਕਾਂਗਰਸ ਦੇ ਸੀ, ਪਰ ਕੰਮ ਕਿਸੇ ਹੋਰ ਲਈ ਕਰ ਰਹੇ ਸੀ। ਇਸੇ ਕਰਕੇ ਕਾਂਗਰਸ ਨੇ ਉਹਨਾਂ ਨੂੰ ਬਦਲ ਦਿੱਤਾ ਸੀ। ਤੇ ਮੈਨੂੰ ਲੱਗਦਾ ਹੈ ਜੇਕਰ ਕੇਂਦਰ ਸਰਕਾਰ ਦੇ ਇਸ਼ਾਰੇ ਦੇ ਉੱਤੇ ਕਿਸੇ ਵੀ ਸੂਬੇ ਦਾ ਮੁੱਖ ਮੰਤਰੀ ਏਦਾਂ ਦਾ ਕੰਮ ਕਰਦਾ ਹੈ, ਕਿਉਂਕਿ ਮੈਨੂੰ ਨਹੀਂ ਲੱਗਦਾ ਕਿ ਪੰਜਾਬ ਦਾ ਕੀ ਨੁਕਸਾਨ ਸੀ। ਜੇ ਉਹ ਦਿੱਲੀ ਚੱਲੇ ਸੀ, ਪੰਜਾਬ ਦਾ ਤਾਂ ਕੋਈ ਨੁਕਸਾਨ ਨਹੀਂ। ਜੇ ਉਹ ਆਮਰਣ ਅਨਸ਼ਨ ਤੇ ਬਹਿੰਦੇ ਸੀ, ਪੰਜਾਬ ਦਾ ਕੋਈ ਨੁਕਸਾਨ ਨਹੀਂ। ਹਾਂ, ਜੇ ਤੁਹਾਨੂੰ ਚਿੰਤਾ ਏ, ਕਿਸਾਨਾਂ ਦੀ ਚਿੰਤਾ ਵਾ, ਤੇ ਭਾਈ ਉਹਨਾਂ ਦੇ ਹੱਕ ਵਾਸਤੇ ਤੁਸੀਂ ਬੈਠੋ। ਤੁਹਾਡੇ ਮੰਤਰੀ, ਤੁਹਾਡੇ ਜਿਹੜੇ ਪ੍ਰਧਾਨ ਨੇ, ਉਹ ਤਾਂ ਰੋਡ ਸ਼ੋਆਂ ਕੱਢਦੇ ਪਏ ਨੇ ਜਿੱਤ ਦੇ ਨਸ਼ੇ ਦੇ ਵਿੱਚ। ਤੁਸੀਂ ਜਾ ਕੇ ਉਹਨਾਂ ਦੇ ਨਾਲ ਖੜੋਗੇ ਤੇ ਗੱਲ ਬਣੂਗੀ, ਏਦਾਂ ਗੱਲ ਨਹੀਂ ਬਣਨੀ। ਕਿਤੇ ਨਾ ਕਿਤੇ ਦਾਲ ਕਾਲੀ ਹੈ। ਇਹ ਗੱਲ ਸੁਣ ਲਓ, ਦਾਲ ਕਾਲੀ ਹੈ।
ਭਾਜੀ ਦੇਖੋ, ਹੁਣ ਮੋਦੀ ਸਾਹਿਬ ਨੂੰ ਵੀ ਇਹ ਗੱਲ ਦਾ ਪਤਾ ਹੀ ਹੋਊਗਾ ਕਿ ਜਿਹੜੇ ਕਿਸਾਨ ਹੈ ਉਹ ਮਰਨ ਵਰਤ ਤੇ ਬਹਿ ਰਹੇ ਆ, ਕਿੰਨੀ ਤਰੀਕ ਨੂੰ ਉਹਨਾਂ ਨੇ ਧਰਨੇ ਦਾ ਅਨਾਉਂਸ ਕੀਤਾ, ਸਾਰੀ ਗੱਲ ਮੋਦੀ ਸਾਹਿਬ ਤੱਕ ਪਹੁੰਚੀ ਹੋਈ ਹੈ। ਤੇ ਮੋਦੀ ਸਾਹਿਬ ਨੂੰ ਇਹ ਗੱਲ ਚਾਹੀਦੀ ਹੈ ਕਿ ਕਿਸਾਨਾਂ ਦੀ ਜਦ ਕਿ ਧਰਨੇ ਲਾਉਣ ਨਾਲੋਂ ਪਹਿਲਾਂ ਹੀ ਗੱਲ ਸੁਣ ਕੇ ਉਸ ਧਰਨੇ ਨੂੰ ਵੀ ਮੁਕਾਇਆ ਜਾਵੇ ਤੇ ਉਹਨਾਂ ਦੀਆਂ ਜਿਹੜੀਆਂ ਵਾਜਿਬ ਮੰਗਾਂ ਉਹ ਮੰਨ ਕੇ ਤੇ ਉੱਥੇ ਤੱਕ ਗੱਲ ਮੁਕਾ ਦਿੱਤੀ ਜਾਵੇ। ਲੇਕਿਨ ਇਹ ਗੱਲ ਹੁੰਦੀ ਨਹੀਂ। ਜਦੋਂ ਮਰਨ ਵਰਤ ਤੇ ਬੈਠਣ ਲੱਗਦੇ ਆ, ਉਦੋਂ ਹੀ ਚੱਕ ਕੇ ਲੈ ਜਾਂਦੇ ਆ। ਹੁਣ ਅੱਜ ਤੁਸੀਂ ਪ੍ਰੈਸ ਕਾਨਫਰੰਸ ਦੇਖੀ ਹੋਏਗੀ ਸਰਵਣ ਸਿੰਘ ਪੰਧੇਰ ਤੇ ਹੋਰ ਆਗੂਆਂ ਦੀ, ਉਹਨਾਂ ਨੇ ਵੀ ਕਿਹਾ ਕਿ ਅਸੀਂ ਮਰਨ ਵਰਤ ਤੇ ਬੈਠਾਂਗੇ। ਇਹਦੇ ਬਾਰੇ ਤੁਸੀਂ ਕੀ ਕਹੋਗੇ?
ਇੰਡੀਆ ਨੂੰ ਹਿਰਾਸਤ ਤੋਂ ਬਾਅਦ ਚ ਕਿਸਾਨਾਂ ਨੇ ਹੁਣ ਐਲਾਨ ਕਰਤਾ ਮਰਨ ਵਰਤ ਤੇ। ਤੁਸੀਂ ਦੇਖੋ, ਜਿਹੜਾ ਬੰਦਾ ਹੁਣ ਮਰਨ ਵਰਤ ਤੇ ਬੈਠਾ, ਉਹਨੇ 35 ਸਾਲ ਦੇਸ਼ ਕਿਸਾਨ ਵੀ ਸੀ, ਪਰ ਜਿਹੜਾ ਤੁਹਾਡੇ ਦੇਸ਼ ਦਾ ਜਵਾਨ ਵੀ ਰਿਹਾ ਤੇ ਅੱਜ ਕਿਸਾਨ ਬਣ ਗਿਆ, ਉਹਨੂੰ ਆਪਣੇ ਹੱਕ ਵਾਸਤੇ ਭੁੱਖ ਹੜਤਾਲ ਕਰਨੀ ਪੈ ਰਹੀ ਆ, ਮਰਨ ਅਨਸ਼ਨ ਤੇ ਬਹਿਣਾ ਪੈ ਰਿਹਾ। ਔਰ ਸਭ ਤੋਂ ਵੱਡੀ ਗੱਲ ਹੈ ਭਾਈ, ਇਤਰਾਜ਼ ਕਿਸ ਗੱਲ ਤੇ ਹੈ? ਮੰਗਦੇ ਕੀ ਹੈ? ਉਹ ਮੰਗਦੇ ਨੇ MSP, ਉਹ ਮੰਗਦੇ ਨੇ ਸਵਾਮੀਨਾਥਨ ਰਿਪੋਰਟ ਲਾਗੂ ਕਰ ਦਿਓ, ਉਹ ਮੰਗਦੇ ਨੇ ਕੀਟਨਾਸ਼ਕਾਂ ਦਾ ਇਸਤੇਮਾਲ ਕਰਨ ਵਾਲਿਆਂ ਦੇ ਉੱਤੇ ਸਖਤ ਕਾਰਵਾਈ ਹੋਵੇ। ਉਹਨਾਂ ਦੀਆਂ ਮੰਗਾਂ ਦੇ ਵਿੱਚ ਨਜਾਇਜ਼ ਕੀ ਹੈ? ਇਹੋ ਜਿਹੀ ਕਿਹੜੀ ਮੰਗ ਹੈ ਯਾਰ ਜਿਹੜੀ ਤੁਹਾਨੂੰ ਇੰਨੀ, ਦੇਖੋ ਗੱਲ ਹੈਗੀ ਹੈ ਜੇ MSP, ਹਰ ਚੀਜ਼ ਦਾ ਇੱਕ ਹੱਲ ਹੁੰਦਾ, ਤੇ ਜੇ ਕਿਸਾਨ ਏਦਾਂ ਸੜਕਾਂ ਤੇ ਬੈਠਾ ਰਹੇਗਾ, ਕੱਲ੍ਹ ਪੈਦਾਵਾਰ ਬੰਦ ਹੋ ਜਾਏਗੀ, ਹਨਾ। ਕਈ ਨਾ ਹੰਕਾਰੇ ਹੋਏ BJP ਵਾਲੇ ਪਤਾ ਕੀ ਕਹਿੰਦੇ, ਲੈ, ਅੰਨਦਾਤਾ ਕਈ ਪੈਸੇ ਦਾ ਪੈਸੇ ਹੁੰਦੀ ਹੈ, ਇਸ ਚ ਡਿਮਾਂਡ ਹੈ। ਜੇ ਕੋਈ ਬੰਦਾ ਅੰਨ ਨੂੰ ਉਗਾਉਂਦਾ ਵਾ ਤੇ ਤੁਹਾਡਾ ਫੂਡ ਹੈ ਉਹ ਤੁਹਾਡੇ ਦੇਸ਼ ਦਾ। ਤੇ ਜੇ ਹੌਲੀ ਹੌਲੀ ਕਿਸਾਨ, ਦੇਖੋ ਕਿਸਾਨ ਇਹ ਗੱਲ ਆਪਣੇ ਆਪ ਮੰਨਣ, ਔਰ ਉਹਨਾਂ ਦੀ ਇੰਟਰਵਿਊ ਵੀ ਦੇ ਭਾਈ ਵੇ ਕਿਉਂ ਨਾ ਤੁਰਨ? ਮੈਨੂੰ ਗੱਲ ਦਾ ਜਵਾਬ ਦਿਓ। ਉਹਨਾਂ ਨੂੰ ਦਿਖਦਾ ਪਿਆ ਕਿ ਉਹਨਾਂ ਦੇ ਵੱਡੇ ਬਜ਼ੁਰਗ ਜ਼ਮੀਨ ਨਾਲ ਪਿਆਰ ਕਰਦੇ ਨੇ, ਉਹ ਲੱਗੇ ਨੇ ਜੀ ਖੇਤਾਂ ਦੇ ਵਿੱਚ, ਆਪਣੀ ਪਹਿਲੇ ਫਸਲ ਬੀਜਦੇ ਨੇ, ਫਿਰ ਉਹਨੂੰ ਵੇਚਣ ਵਾਸਤੇ ਤਰਲੇ ਪਾਉਂਦੇ ਨੇ। ਕਦੀ ਧਾਨ ਨਹੀਂ ਉਹਨਾਂ ਦਾ ਵਿਕਦਾ, ਕਦੀ ਉਹਨਾਂ ਨੂੰ MSP ਨਹੀਂ ਮਿਲਦੀ, ਕਦੀ ਉਹਨਾਂ ਨੂੰ ਧਰਨੇ ਮਿਲਦੇ ਨੇ। ਹੁਣ ਜੇ ਬਜ਼ੁਰਗ ਬੰਦੇ, ਦੇਖੋ ਕਿੰਨੇ ਕਿਸਾਨਾਂ ਦੀ ਮੌਤ ਹੋਈ, ਕਿੰਨੇ ਕਿਸਾਨ ਸ਼ਹੀਦ ਹੋਏ ਪਿਛਲੇ ਕਿਸਾਨ ਅੰਦੋਲਨ ਦੇ ਵਿੱਚ। ਪਰ ਇੰਨੇ ਬੰਦਿਆਂ ਦੀ ਜਾਨ ਜਾਣ ਤੋਂ ਬਾਅਦ ਆਪਾਂ ਕਹਿ ਤਾ ਚਲੋ ਆਪਾਂ ਜੀ ਰੋਕ ਲਾ ਦਿੰਦੇ ਹਾਂ, ਕਿਸਾਨ ਜਿਹੜੇ ਨਿਯਮ ਬਣਾਏ ਸੀ ਕਿਸਾਨ ਵਿਰੋਧੀ, ਹਨਾ, ਰੂਲ ਬਣਾਏ ਸੀਗੇ, ਠੀਕ ਹੈ। ਪਰ ਅੱਜ ਦੀ ਡੇਟ ਦੇ ਵਿੱਚ ਤੁਸੀਂ ਉਹੀ ਵਾਲਾ ਅੰਦੋਲਨ ਜਿਹੜਾ ਹੁਣ ਦੁਬਾਰਾ ਨਵਾਂ ਰੂਪ ਲੈ ਰਿਹਾ। ਪਰ ਯਾਰ ਜੇ ਗੱਲ ਹੀ ਨਹੀਂ ਸੁਣੋਗੇ, ਜਿਸ ਦੇਸ਼ ਕਰਕੇ ਤੁਹਾਡੀ ਸਰਕਾਰ ਹੈ, ਜਿਸ ਵੋਟ ਕਰਕੇ ਸਰਕਾਰ ਹੈ, ਆਪਾਂ ਰੰਜਿਸ਼ ਦੀ ਭਾਵਨਾ ਨਾ ਰੱਖੀਏ ਕਿ ਪੰਜਾਬ ਦੇ ਕਿਸਾਨਾਂ ਨੇ ਵੋਟ ਨਹੀਂ ਪਾਈ। ਕਿਸਾਨ ਪੂਰੇ ਦੇਸ਼ 'ਚ ਹੈ। ਕਿਸਾਨ ਨੇ ਵੋਟ ਨਹੀਂ ਪਾਈ ਤੁਹਾਨੂੰ, ਕਿਸਾਨ ਨੇ ਵੋਟ ਜੇ ਨਹੀਂ ਵੀ ਪਾਈ ਤੇ ਕਿਉਂ ਨਹੀਂ ਪਾਈ? ਜੇ ਕਿਸਾਨ ਤੁਹਾਡੇ ਬੂਥ ਨਹੀਂ ਲੱਗਣ ਦੇ ਰਹੇ ਸੀ, ਉਦੋਂ ਕਿਉਂ ਨਹੀਂ ਲੱਗਣ ਦੇ ਰਹੇ ਸੀ? ਕਦੀ ਸੋਚਿਆ?
ਹਰ ਗੱਲ ਪਿਆਰ ਦੇ ਨਾਲ। ਪੰਜਾਬੀ ਹੈ ਨਾ, ਪਿਆਰ ਦੇ ਭੁੱਖੇ ਹੁੰਦੇ ਨੇ। ਤੁਸੀਂ ਪਿਆਰ ਦੇ ਨਾਲ ਉਹਨਾਂ ਦੇ ਸਿਰ ਤੇ, ਪਰ ਜੇ ਨਾਲ ਕਰੋਗੇ ਨਾ, ਅੜ ਕੇ ਕਰੋਗੇ, ਤੇ ਇਹ ਕਿਸਾਨ ਟਲਣ ਵਾਲਾ ਨਹੀਂ, ਕਿਉਂਕਿ ਇਹ ਉਹੀ ਕਿਸਾਨ ਹੈ ਜਿਹਦੇ ਬੱਚੇ ਜਵਾਨ ਨੇ। ਜਵਾਨ ਮਤਲਬ ਜੈ ਜਵਾਨ, ਜਿਹੜੇ ਕਿ ਦੇਸ਼ ਦੀ ਸੀਮਾ ਦੇ ਉੱਤੇ ਜਾ ਕੇ ਖੜਦੇ ਨੇ, ਜਿਹੜੇ ਫੌਜ ਵਿੱਚ ਨੇ। ਕਿੰਨੇ ਪੰਜਾਬੀ ਫੌਜ ਵਿੱਚ ਆ, ਮੈਨੂੰ ਦੱਸੋ? ਇਹ ਉਹਨਾਂ ਦੇ ਜਿਹੜੇ ਮਾਂ-ਪਿਓ ਨੇ, ਉਹ ਕਿਸਾਨ ਨੇ। ਸੋ ਜੈ ਜਵਾਨ, ਜੈ ਕਿਸਾਨ, ਦੋਨੋਂ ਜਿਹੜੀਆਂ ਕੈਟਾਗਰੀਆਂ ਪੰਜਾਬ ਨਾਲ ਜੁੜੀਆਂ ਹੋਈਆਂ, ਸਾਡੇ ਦੇਸ਼ ਨਾਲ ਜੁੜੀਆਂ ਹੋਈਆਂ। ਈਵਨ ਕਿ ਦੇਸ਼ ਦੇ ਵੱਖਰੇ ਕੋਨਿਆਂ 'ਚ ਵੀ ਇਦਾਂ ਹੀ ਹੈ, ਕਿਸਾਨਾਂ ਦੇ ਪੁੱਤ ਹੀ ਫੌਜ 'ਚ ਜਾਂਦੇ ਨੇ। ਕਿਹੜਾ ਬਿਜ਼ਨਸਮੈਨ ਮੈਨੂੰ ਭੇਜਦਾ ਜੀ, ਦੱਸੋ? ਕਿਹੜਾ ਲੀਡਰ? ਮੋਦੀ ਸਾਹਿਬ, ਇੱਕ ਬੰਦਾ ਗਿਣਾਓ ਤੁਹਾਡੀ ਕੈਬਨਿਟ ਦੇ ਵਿੱਚ ਜਾਂ ਤੁਹਾਡੀ ਸਰਕਾਰ ਦੇ ਵਿੱਚ ਜਿੰਨੇ ਐਮਪੀ ਹੈ, ਉਹਨੇ ਆਪਣਾ ਪੁੱਤ ਆਰਮੀ 'ਚ ਭੇਜਿਆ ਹੋਵੇ। ਹੈਗਾ ਕੋਈ? ਜੇ ਹੈਗਾ ਵਾ ਤੇ ਜਾਓ, ਮੈਂ ਕਹਿੰਦਾ ਕਿਸਾਨਾਂ ਨਾਲ ਜਿੰਨਾ ਧੱਕਾ ਕਰਨਾ ਕਰ ਦਿਓ, ਕੋਈ ਨਹੀਂ ਕੁਛ ਕਹੂਗਾ। ਪਰ ਗੱਲ ਹੈਗੀ ਹੈ ਕਿ ਯਾਰ, ਜਿਹੜੇ ਬੰਦੇ ਆਪਣੇ ਪੁੱਤਾਂ ਨੂੰ ਸਾਡੀ ਸੀਮਾ ਤੇ ਭੇਜਦੇ ਨੇ ਤਾਂ ਕਿ ਆਪਾਂ ਚੈਨ ਨਾਲ ਸੋਈਏ, ਉਹਨਾਂ ਨਾਲ ਆਹ ਸਲੂਕ, ਸ਼ੇਮ, ਸ਼ੇਮ, ਸ਼ੇਮ।
ਨਿਖਿਲ ਜੀ, ਹੁਣ ਇੰਨੀਆਂ ਗੱਲਾਂ ਹੋ ਗਈਆਂ, ਲੇਕਿਨ ਹੁਣ ਅਖੀਰ ਦੇ ਵਿੱਚ ਮੈਨੂੰ ਇਹ ਦੱਸੋ ਕਿ ਇਹ ਮੁੱਦਾ ਹੱਲ ਕਿਵੇਂ ਹੋ ਸਕਦਾ ਹੈ? ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਆਪਣੀਆਂ ਮੰਗਾਂ ਮਨਵਾਉਣ, ਜਦ ਕਿ ਮੋਦੀ ਸਰਕਾਰ ਉਹਨਾਂ ਦੀਆਂ ਮੰਗਾਂ ਮੰਨੇ ਤੇ ਕਿਸਾਨ ਆਪਣੇ ਇਸ ਧਰਨੇ ਨੂੰ ਖਤਮ ਕਰ ਸਕਣ? ਤੁਹਾਡੇ ਕੋਲ ਕੀ ਹੱਲ ਹੈ ਇਸ ਚੀਜ਼ ਦਾ?
ਦੇਖੋ ਜੀ, ਜੋ ਮੈਂ ਮਹਿਸੂਸ ਕਰਦਾ ਵਾਂ, ਕਿਸਾਨਾਂ ਦੇ ਵਿਹਾਰ 'ਚ ਬਹੁਤ ਜ਼ਿਆਦਾ ਪਰਿਵਰਤਨ ਆਇਆ। ਆਪਾਂ ਅੱਜ ਦੀ ਪ੍ਰੈਸ ਕਾਨਫਰੰਸ ਵੀ ਦੇਖੀ ਹੈ, ਹਨਾ? ਅਗਲੇ ਸਾਫ਼-ਸਾਫ਼ ਗੱਲ ਕਰਦੇ ਸੀ ਕਿ ਪੰਜਾਬ ਸਰਕਾਰ, ਕੇਂਦਰ ਸਰਕਾਰ ਨੇ ਕਹਿ ਦਿੱਤਾ ਜੀ ਸਾਡਾ ਕਸੂਰ ਨਹੀਂ, ਪੰਜਾਬ ਸਰਕਾਰ ਨੇ ਚੱਕਿਆ, ਹਨਾ? ਅਗਲੇ ਫਿਰ ਕਹਿਣਾ ਵੀ ਜੇ ਪੰਜਾਬ ਨੇ ਚੱਕਿਆ, ਕੇਂਦਰ ਦਾ ਕਸੂਰ ਨਹੀਂ, ਆਪਾਂ ਕੇਂਦਰ ਨੂੰ ਨਹੀਂ ਕਹਿੰਦੇ ਪੰਜਾਬ ਨੇ ਕਿਉਂ ਇਹ ਕੰਮ ਕੀਤਾ, ਹਨਾ? ਕਿਸਾਨ ਕਿਤੇ ਨਾ ਕਿਤੇ ਸੌਫਟ ਲੈਂਗੁਏਜ ਦੇ ਵਿੱਚ ਗੱਲ ਕਰ ਰਹੇ ਨੇ ਹੁਣ, ਪਰ ਸਰਕਾਰ ਐਟੀਟਿਊਡ 'ਚ ਹੈ। ਕੋਈ ਵੀ ਕਮਿਊਨੀਕੇਸ਼ਨ, ਚਾਹੇ ਉਹ ਘਰ 'ਚ ਵੀ ਹੋਵੇ, ਉਹ ਕਹਿੰਦੇ ਨਾ, ਜੇ ਆਪਾਂ ਦੋਵੇਂ ਰੁੱਸ ਬੈਠੇ ਤਾਂ ਮਨਾਊ ਕੌਣ ਵੇ। ਜੇ ਰੁੱਸਣ ਵਾਲੀ ਗੱਲ, ਐਟੀਟਿਊਡ ਵਾਲੀ ਗੱਲ ਕਿਤੇ ਵੀ ਹੋਵੇ, ਘਰ ਦੇ ਵਿੱਚ ਪਤੀ ਪਤਨੀ ਦੇ ਵਿੱਚ ਐਟੀਟਿਊਡ ਸ਼ੁਰੂ ਹੋ ਜੇ, ਗੱਲ ਤਲਾਕ ਤੱਕ ਪਹੁੰਚ ਜਾਂਦੀ ਹੈ। ਠੀਕ ਹੈ, ਭਰਾਵਾਂ 'ਚ ਐਟੀਟਿਊਡ ਸ਼ੁਰੂ ਹੋ ਜਾਵੇ, ਗੱਲ ਮਰਨ ਮਰਾਨ ਤੱਕ ਪਹੁੰਚ ਜਾਂਦੀ ਹੈ। ਗਵਾਂਢੀਆਂ ਨਾਲ ਲੜਾਈ ਸ਼ੁਰੂ ਹੋ ਜੇ, ਖੇਤ ਦੀ ਵੱਟ ਨੂੰ ਲੜਾਈ ਸ਼ੁਰੂ ਹੋ ਜਾਵੇ, ਗੱਲ ਮਰਨ ਮਰਾਨ ਤੱਕ ਪਹੁੰਚ ਜਾਂਦੀ ਹੈ। ਪਰ ਜੇ ਇਹੀ ਗੱਲ ਪਿਆਰ ਨਾਲ ਹੋ ਜਾਂਦੀ ਹੈ, ਜੱਫੀ ਪਾ ਕੇ, "ਉਹ ਆ ਯਾਰ ਛੱਡ, ਤੂੰ 1 ਫੁੱਟ ਮੰਗਦਾ, ਲੈ ਯਾਰ 2 ਫੁੱਟ", ਕਿਸੇ ਨੂੰ ਕੋਈ ਫਰਕ ਨਹੀਂ ਪਿਆ। ਨਾਲ ਹੀ ਉਹਨੇ ਕਹਿਣਾ, "ਨਹੀਂ ਨਹੀਂ ਭਰਾਵਾ, ਤੂੰ ਮੈਨੂੰ ਫੁੱਟ ਹੀ ਦੇ, ਤੁਹਾਡਾ ਰਾਜ਼ੀਨਾਮਾ ਹੋ ਗਿਆ ਨਾ।" ਇਹ ਗੱਲ ਹੋਣੀ ਆ ਪਿਆਰ ਨਾਲ, ਨਰਮੀ ਨਾਲ ਜੀ, ਟੇਬਲ ਤੇ ਬਹਿ ਕੇ ਔਰ ਨੀਤ ਨਾਲ। ਸਭ ਤੋਂ ਵੱਡੀ ਗੱਲ ਹੈ, ਕੇਂਦਰ ਸਰਕਾਰ ਨੂੰ, ਰਵਨੀਤ ਬਿੱਟੂ ਨੂੰ ਇਹਦੇ ਵਿੱਚ ਅਹਿਮ ਭੂਮਿਕਾ ਨਿਭਾਉਣੀ ਚਾਹੀਦੀ ਹੈ। ਜੇ ਪੰਜਾਬ 'ਚ ਬੀਜੇਪੀ ਨੂੰ ਲਿਆਉਣਾ ਚਾਹੁੰਦੇ ਹੋ ਨਾ, ਫਿਰ ਤਾਂ ਹੀ ਤਾਂ ਤੁਹਾਡੇ ਤੇ ਇਲਜ਼ਾਮ ਲੱਗਦੇ ਨੇ ਕਿ ਤੁਸੀਂ 25-25 ਕਰੋੜ ਵੰਡ ਕੇ ਆਪਰੇਸ਼ਨ ਲੋਟਸ ਚਲਾਉਂਦੇ ਹੋ। ਤੁਹਾਡੇ ਤੇ ਇਲਜ਼ਾਮ ਲੱਗਦੇ ਆ ਨਾ ਜੀ ਬੀਜੇਪੀ ਵਾਲਿਓ, ਕਿਉਂ ਲੱਗਦੇ ਨੇ? ਇਹਨਾਂ ਗੱਲਾਂ ਕਰਕੇ ਲੱਗਦੇ ਆ ਕਿ ਭਾਈ ਤੁਹਾਨੂੰ ਫਿਰ ਖਰੀਦਦਾਰੀ ਕਰਨ ਦੀ ਜ਼ਰੂਰਤ ਨਹੀਂ। ਪੰਜਾਬ ਦਾ ਵੋਟਰ ਸਿਆਣਾ ਹੈ। ਜੇ ਵੋਟ ਲੈਣੀ ਆ ਉਹਨਾਂ ਦੀ ਸੁਣੋ, ਕਿਸਾਨਾਂ ਦੀ ਵੋਟ ਕਿੰਨੀ ਹੈ? ਕਿਉਂ ਨਹੀਂ ਤੁਹਾਡੇ ਪਿੰਡਾਂ ਦੇ ਵਿੱਚ ਅਗਲਿਆਂ ਨੇ ਤੁਹਾਨੂੰ ਵੜਨ ਨਹੀਂ ਸੀ ਨਾ ਦਿੱਤਾ ਇਲੈਕਸ਼ਨਾਂ ਦੇ ਵਿੱਚ?
ਪਰ ਕਿਸਾਨ ਜੇ ਤੁਹਾਡਾ ਵਿਰੋਧ ਕਰਨਾ ਜਾਣਦਾ ਹੈ ਤੇ ਉਹ ਵੋਟ ਕਰਨਾ ਵੀ ਜਾਣਦਾ ਹੈ। ਵੋਟ ਵੀ ਮਿਲੇਗੀ, ਸਪੋਰਟ ਵੀ ਮਿਲੇਗੀ, ਪਰ ਸਭ ਤੋਂ ਪਹਿਲਾਂ ਮੈਂ ਫੇਰ ਕਹਿਣਾ ਕਿ ਟੂ ਲਾਈਨ ਕਮਿਊਨੀਕੇਸ਼ਨ ਹੋਣਾ ਚਾਹੀਦਾ। ਤੁਸੀਂ ਕਿਸਾਨਾਂ ਦੇ ਹੱਕ ਦੀ ਸੋਚੋ, ਤੁਹਾਡੇ ਹੱਕ ਦੀ ਸੋਚਣਗੇ। ਕੋਈ ਵੀ ਨਫ਼ਰਤ ਦੀ ਮਨ 'ਚ ਭਾਵਨਾ ਨਹੀਂ ਰੱਖਦਾ, ਸਮਝੇ ਕਿ ਨਹੀਂ ਗੱਲ? ਇਹ ਸਾਡੇ ਦੇਸ਼ 'ਚ ਕੋਈ ਵੀ ਬੰਦਾ ਇਹੋ ਜਿਹੀ ਨਫ਼ਰਤ ਨਹੀਂ ਰੱਖਦਾ। ਜੇ ਤੁਸੀਂ ਪਿਆਰ ਦੇ ਨਾਲ ਗੱਲ ਕਰੋਗੇ, ਠੀਕ ਹੈ। ਮੈਂ ਨਹੀਂ ਕਹਿੰਦਾ ਕਿ ਉਹਨਾਂ ਦੀ ਸਾਰੀਆਂ ਮੰਗਾਂ ਮੰਨੀਆਂ ਜਾ ਸਕਦੀਆਂ, ਕੋਈ ਇੱਕ ਅੱਧੀ ਦੇ ਉੱਤੇ ਇਤਰਾਜ਼ ਵੀ ਹੋ ਸਕਦਾ। ਉਹ ਇਤਰਾਜ਼ ਦਾ ਯਾਰ ਹੱਲ ਕੱਢੋ ਬਹਿ ਕੇ ਟੇਬਲ ਦੇ ਉੱਤੇ। ਪਰ ਜੇ ਜਿੱਦ 'ਚ ਅੜੋਗੇ ਤੇ ਉਹਦਾ ਨੁਕਸਾਨ ਹੈ, ਔਰ ਉਹਦਾ ਨੁਕਸਾਨ ਦੇਸ਼ ਨੂੰ ਵੀ ਹੈ, ਉਹਦਾ ਨੁਕਸਾਨ ਸਟੇਟ ਨੂੰ ਵੀ ਹੈ। ਕਿੰਨੀਆਂ ਕੰਪਨੀਆਂ ਨੇ, ਕਿੰਨੇ ਰਾਹਗੀਰਾਂ ਨੇ, ਕਿੰਨੇ ਲੋਕਾਂ ਨੇ ਨੁਕਸਾਨ ਝੱਲਣਾ ਹੁੰਦਾ ਜਦੋਂ ਟ੍ਰੇਨਾਂ ਬੰਦ ਹੋ ਜਾਂਦੀਆਂ, ਜਦੋਂ ਬੱਸਾਂ ਬੰਦ ਹੋ ਜਾਂਦੀਆਂ, ਜਦੋਂ ਕੱਲ੍ਹ ਨੂੰ ਕਿਸਾਨ ਨੇ ਫਸਲ ਹੀ ਬੋਣੀ ਬੰਦ ਕਰਤੀ, ਫੇਰ ਕਿੰਨਾ ਨੁਕਸਾਨ ਹੋਣਾ। ਆਪਾਂ ਹਲਕੇ 'ਚ ਨਾ ਲਈਏ, ਆਪਾਂ ਬਹਿ ਕੇ ਹੱਲ ਕੱਢੀਏ। ਆਪਾਂ ਹੰਕਾਰ 'ਚ ਨਾ ਰਹੀਏ ਕਿ ਸਾਡੀ ਸਰਕਾਰ ਤੀਜੀ ਵਾਰੀ ਆਈ ਹੈ। ਮੋਦੀ ਸਾਹਿਬ, ਬੁਲਾਓ ਕਿਸਾਨਾਂ ਨੂੰ, ਬਹਿ ਕੇ ਉਹਨਾਂ ਦੀ ਗੱਲ ਸੁਣੋ, ਔਰ ਜੇ ਕੋਈ ਗੱਲ ਵਾਜਬ ਨਹੀਂ ਹੈ ਤੇ ਉਹਨਾਂ ਨੂੰ ਉਹਨਾਂ ਦੇ ਤਰੀਕੇ ਨਾਲ ਜਿਹੜਾ ਵਾ ਤੁਸੀਂ ਗੱਲ ਨੂੰ ਉਹਨਾਂ ਦੇ ਅੱਗੇ ਪੇਸ਼ ਕਰੋ। ਰਵਨੀਤ ਬਿੱਟੂ, ਉਹਨਾਂ ਨੂੰ ਅਹਿਮ ਭੂਮਿਕਾ ਨਿਭਾਉਣੀ ਚਾਹੀਦੀ ਹੈ। ਇਕੱਲੇ ਸਪੋਕਸਮੈਨ ਨਾ ਬਣੋ ਸਰਕਾਰ ਦੇ। ਜੇ ਸਰਕਾਰ 'ਚ ਗਏ ਹੋ ਨਾ, ਦੋਨਾਂ ਧਿਰਾਂ ਦੀ ਗੱਲ ਸੁਣੋ, ਜਿਹੜੀ ਕਿਸਾਨਾਂ ਦੇ ਹੱਕ ਦੀ ਗੱਲ ਹੈ ਉਹਦੇ ਵਾਸਤੇ ਅੜ ਜਾਓ। ਜੇ ਅੜੋਗੇ ਤੇ ਪੰਜਾਬ ਦੇ ਵਿੱਚ ਹੋ ਸਕਦਾ 2027 'ਚ ਹੀ ਤੁਹਾਡੀ ਲਾਟਰੀ ਲੱਗ ਜਾਵੇ। ਇਹ ਕਹਿੰਦੇ ਸਾਰੇ ਨੇ ਕਿ ਬੀਜੇਪੀ ਨੂੰ ਕੁਝ ਨਹੀਂ ਹੋਣਾ, ਪਰ ਜੇ ਤੁਸੀਂ ਕੁਝ ਕਰ ਦੋਗੇ ਨਾ ਕਿਸਾਨਾਂ ਵਾਸਤੇ ਤੇ ਵਾਪਸੀ ਵਧੀਆ ਤਰੀਕੇ ਨਾਲ ਤੁਹਾਡੀ ਹੋ ਸਕਦੀ ਹੈ। ਪੰਜਾਬ 'ਚ ਤੁਹਾਨੂੰ ਕਿਸੇ ਅਕਾਲੀ ਦਲ, ਕਿਸੇ ਬੀਐਸਪੀ, ਕਿਸੇ ਥਰਡ ਪਾਰਟੀ ਦੇ ਗੱਠਜੋੜ ਦੀ ਜ਼ਰੂਰਤ ਨਹੀਂ ਪੈਣੀ। ਪਰ ਯਾਰ ਨੀਤ ਰੱਖੋ, ਬਸ ਇਹੀ ਮੈਂ ਕਹਿਣਾ ਚਾਹੁੰਦਾ ਜੀ ਕਿ ਰਲ ਮਿਲ ਕੇ ਇਸ ਗੱਲ ਦਾ ਹੱਲ ਕੱਢੋ ਔਰ ਸੌਫਟ ਹੋਵੋ, ਦਇਆਵਾਨ ਬਣੋ, ਹੰਕਾਰੀ ਨਾ ਬਣੋ। ਜੇ ਇੱਕ ਵੀ ਕਿਸਾਨ ਦੀ ਜਾਨ ਜਾਂਦੀ ਹੈ ਨਾ, ਤੇ ਉਹਦੀ ਲਾਹਨਤ ਉਸ ਦੇਸ਼ ਦੇ ਰਾਜਾ ਤੇ ਪੈਂਦੀ ਹੈ। ਉਸ ਦੇਸ਼ ਦਾ ਰਾਜਾ ਕੌਣ ਹੈ, ਇਹ ਸਭ ਨੂੰ ਪਤਾ ਹੈ।
ਬਿਲਕੁਲ, ਨਿਖਿਲ ਜੀ ਨੇ ਬਹੁਤ ਵੱਡੀ ਗੱਲ ਕੀਤੀ ਹੈ ਕਿ ਜਿਹੜੀ ਇੱਕ ਵੀ ਕਿਸਾਨ ਦੀ ਮੌਤ, ਇਹ ਗੱਲ ਪਹਿਲੇ ਸੁਣਨ ਵਾਲੀ ਹੈ। ਬਹੁਤ ਵੱਡੀ ਗੱਲ ਕੀਤੀ ਹੈ ਨਿਖਿਲ ਜੀ ਤੁਸੀਂ ਕਿ ਇੱਕ ਵੀ ਜਿਹੜੀ ਕਿਸਾਨ ਦੀ ਮੌਤ ਹੈ, ਸਾਡੇ ਲਈ ਅਸੀਂ ਸੁਣਦੇ ਹਾਂ ਕਿ ਕਿਸਾਨ ਦੀ ਮੌਤ ਹੋ ਗਈ ਹੈ, ਇਹ ਬੜੀ ਆਮ ਗੱਲ ਲੱਗਦੀ ਹੈ, ਲੇਕਿਨ ਜਿਹਦੀ ਮੌਤ ਹੋਈ ਹੋਵੇ, ਜਿਹਦੇ ਪਰਿਵਾਰ ਚੋਂ ਇੱਕ ਜੀਅ ਘਟਿਆ ਹੋਵੇ, ਪਤਾ ਉਹਨੂੰ ਹੀ ਲੱਗਦਾ ਹੈ। ਸੋ ਰਵਨੀਤ ਬਿੱਟੂ ਜੀ ਨੂੰ ਚਾਹੀਦਾ ਹੈ ਕਿ ਕਿਸੇ ਨਾ ਕਿਸੇ ਤਰੀਕੇ ਇਹ ਮਸਲਾ ਹੱਲ ਕਰਾਉਣ। ਤੇ ਨਿਖਿਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ।